ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰਾ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਰੋਗਤਾ ਜੀ। ਘਰ ਦੇ ਵਿੱਚ ਜੀ ਪੂਰਾ ਹੁਣ ਸਮਝ ਲਓ ਵੀ ਜਿਹੜਾ ਕਹਿ ਸਕਦੇ ਨੂੰ ਵੀ ਖੰਡਾਰ ਖਾਨਾ, ਅਹ ਜਿਹੜੇ ਕਮਰਿਆਂ ਦੇ ਸਮਾਨ ਇੱਕ ਲੌਬੀ ਨੇ ਸੰਭਾਲਿਆ ਹੋਇਆ, ਉਹ ਕਮਰੇ ਦਾ ਵੀ ਤੇ ਮੇਰੇ ਵਾਲੇ ਕਮਰੇ ਦਾ ਵੀ। ਤੇ ਇੱਧਰ ਚੱਲ ਰਿਹਾ ਜੀ ਅੱਜ ਪ੍ਰੋਸੈਸ ਰੰਗ ਦਾ। ਦੇਖੀ ਭਾਈ, ਦੇਖੋ ਮੁੰਡੋ, ਦੇਖੋ ਮੁੰਡੋ, ਦੇਖੋ। ਓਹੋ, ਇਹ ਪੱਖਾ ਬੰਦ ਕਰੀ ਪੁੱਤ ਇੱਕ ਮਿੰਟ। ਇਹ ਹੁਣ ਤੁਸੀਂ ਪ੍ਰਾਈਮਰ ਮਾਰ ਰਹੇ, ਕੀ ਕਰ ਰਹੇ ਹੋ?
ਪ੍ਰਾਈਮਰ ਮਾਰਦੇ ਨੇ।
ਅੱਛਾ, ਪ੍ਰਾਈਮਰ ਹੀ ਮਾਰਦੇ ਨੇ, ਕਲਰ ਤਾਂ ਬਾਅਦ ਚ ਹੋਣਾ।
ਹਾਂ ਜੀ।
ਕਿਹੜਾ ਕਲਰ ਹੈ ਕੁਛ ਪਤਾ? ਮੈਨੂੰ ਤਾਂ ਇਹ ਵੀ ਨਹੀਂ ਪਤਾ, ਮੈਨੂੰ ਪੁੱਛਣਾ ਇਹਨੂੰ ਵੀ ਬੜਾ। ਕਿਹੜਾ ਉਹ ਕਮਰੇ ਵਾਲੇ ਹੁਣ ਉੱਧਰ ਵਾਲੇ ਕਿ ਹੋਰ?
ਇੱਕ ਔਰੰਜ ਹੋਣਾ ਇਹ ਕੰਧਾਂ ਨੂੰ, ਇਹਨਾਂ ਨੂੰ ਦੂਆ ਹੋਣਾ ਕਰੀਮ।
ਹਾਂ। ਅੱਛਾ, ਮਹਾਰਾਜ ਸੱਚਾ ਪਾਤਸ਼ਾਹ ਸਭ ਪਾਸੇ ਆ ਸੁੱਖ ਸ਼ਾਂਤੀ ਰੱਖਿਓ। ਸ਼ਾਮ ਦਾ ਟਾਈਮ ਹੈ ਜੀ ਤੇ ਗੁਰੂ ਘਰ ਘੜਿਆਲ ਖੜਕ ਜੀ।
ਇਹ ਕਰ ਦਈਏ।
ਪੰਜਾਬ ਦੇ ਵਿੱਚ ਇਹੀ ਮਾਹੌਲ ਹੈ, ਬਹੁਤ ਵਧੀਆ ਜੀ। ਅੰਮ੍ਰਿਤ ਵੇਲੇ ਜੀ ਤੜਕੇ ਸਾਢੇ ਤਿੰਨ ਵਜੇ ਸਾਡੇ ਤੇ ਸ਼ਾਮ ਹੋਏ ਹੋਏ ਭਾਂਤੇ ਭਾਂਡੇ
ਆ ਜਾ ਚੱਕੇ ਦਾ।
ਸ਼ਾਮ ਨੂੰ ਜੀ ਛੇ ਵਜੇ ਦੇ ਕਰੀਬ ਘੜਿਆਲ ਖੜਕ ਜਾਂਦੀ ਹੈ ਤੇ ਆਟੋਮੈਟਿਕ ਮੂੰਹ ਚੋਂ ਸਤਿਨਾਮ ਵਾਹਿਗੁਰੂ ਨਿਕਲਿਆ ਜਾਂਦਾ। ਮਹਾਰਾਜ ਨੂੰ ਧਿਆ ਲੈਂਦੇ ਨੇ। ਜਿਹਨੂੰ ਕੋਈ ਦੁੱਖ ਤਕਲੀਫ ਆ, ਉਹ ਆਪਣੇ ਦੁੱਖ ਤਕਲੀਫਾਂ ਦੀ ਉਹ ਮੰਗ ਲੈਂਦਾ ਤੇ ਕੋਈ ਸਰਬੱਤ ਦਾ ਭਲਾ ਮੰਗ ਲੈਂਦਾ। ਤੇ ਗੱਲ ਹੈਗੀ ਅੱਜ ਅਸੀਂ ਪ੍ਰੋਗਰਾਮ ਤੋਂ ਆਏ ਤੇ ਘਰ ਆਉਂਦੇ ਸਾਰੇ ਅਹ ਗਰਾਰੀ ਫਸ ਗਈ ਵੀ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀ, ਸੀ ਰਸਤੇ ਚੋਂ ਲੈ ਕੇ ਆਉਣਾ ਸੀ। ਸੰਦੀਪ ਤਾਂ ਮੈਨੂੰ ਕਹੀ ਗਈ ਵੀ ਲੈਣਾ ਜ਼ਰੂਰੀ ਹੈ, ਲੈਣਾ ਜ਼ਰੂਰੀ ਹੈ। ਮੈਂ ਟਾਲਦਾ ਸੀ ਪਰ ਉਹ ਟਲਿਆ ਨਹੀਂ ਕੰਮ ਹੁਣ ਵੀ ਗਰਾਰੀ ਫਸਾ ਲਈ ਇਹਨਾਂ ਨੇ ਵੀ ਹੁਣ ਰੋਪੜ ਜਾਣਾ ਹੀ ਪੈਣਾ। ਮਾਂ ਵੀ ਮੈਂ ਵਰਦੀ ਨਹੀਂ ਬਦਲਣੀ ਹੈਗੀ, ਉਹੀ ਕੱਪੜਿਆਂ 'ਚ ਚਲੋ ਚੱਲਦੇ ਆ ਬਾਈ। ਸੰਦੀਪ ਤਾਂ ਢਿੱਡ ਫਿਰਦੀ ਕਰਦੀ ਸੀ, ਕਹਿੰਦੀ ਮੈਂ ਥੋੜ੍ਹੀ ਜਿਹੀ ਜ਼ਿਆਦਾ ਟੌਰ ਕੱਢੀ ਵੀ ਅੱਜ ਵੀ ਮੈਨੂੰ ਕੱਪੜੇ ਬਦਲ ਲੈਣ ਦੋ। ਮੈਂ ਮਹਾ ਵੀ ਕੱਪੜੇ ਬਦਲਣੇ ਨਹੀਂ ਹੈਗੇ, ਇਹ ਹੋ ਜਾਣਾ ਕੰਮ ਗਲਤ ਆ।
ਇਹ ਤਾਂ ਹੁਣ ਪ੍ਰਾਈਮਰ ਹੈ, ਤਾਂ ਪ੍ਰਾਈਮਰ ਨੇ ਹੁਣ ਇਹਦੇ ਵਿੱਚ ਕਹਿੰਦਾ ਤੈਨੂੰ ਇੱਕ ਕੰਧ ਕਿਹੜੀ ਆਹ ਕੰਧ ਗ੍ਰੇ ਕਰ ਦੇ ਸਾਰੀ ਐਂ ਕਰਕੇ।
ਹਾਂਜੀ, ਠੀਕ ਹੈ ਜੀ।
ਹੂੰ।
ਇਹ ਬਾਕੀ ਆ ਕਰੀਮ ਕਰਨੀ।
ਠੀਕ ਹੈ, ਬਾਕੀ ਸਾਰੀ ਕਰੀਮ ਕਰ ਦੇ।
ਠੀਕ ਹੈ ਜੀ।
ਮੰਨ ਗਈ ਨਾ ਗੱਲ?
ਠੀਕ ਹੈ ਜੀ।
ਇੱਕ ਨਾ ਪਲਾਨ ਕਰ।
ਉਹ ਯਾਰ ਮੈਚ ਹੋ ਜਾਣਾ ਯਾਰ।
ਸਾਡੇ ਬੱਗੇ ਜੀ ਨੇ ਪਤਾ ਬਾਈ ਮੈਨੂੰ ਵਿਅਸਤ ਨਹੀਂ ਤਾਂ ਸਤਿ ਸ੍ਰੀ ਅਕਾਲ ਬੁਲਾ ਦਿੰਦੇ। ਹਾਂ, ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਧਰ ਕੈਮਰਾ ਚੱਲਦਾ। ਤੁਸੀਂ ਬੁਲਾ ਦਿਓ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੈਣ ਚੱਲੇ ਆਂ ਜੀ ਰੋਪੜ। ਰੱਖਿਆ ਮੈਂ ਅੱਜ ਆਪਣੇ ਘਰ ਵਾਲੇ ਨਾਲ। ਪਤਾ ਨਹੀਂ ਹੁਣੇ ਵੀ ਮੈਨੂੰ ਚੁੱਪ।
ਕੈਮਰਾ ਅਸੀਂ ਇੱਕ ਇੱਕ ਮਿੰਟ ਗੱਲ ਸੁਣੋ ਜੀ, ਕਹਿੰਦੀ ਅਸੀਂ ਚੱਲੇ ਜੀ ਰੋਪੜ।
ਇੱਕ ਤਾਂ ਹੁਣ
ਪਹਿਲਾਂ ਗੱਲ ਘੁਮਾਤੀ ਵੀ ਮੇਰੇ ਤੇ ਮੂੰਹ ਤੋਂ ਚਾਂਪਾ ਹੀ ਨਿਕਲਣ ਲੱਗ ਪਿਆ।
ਨਾ ਸੁਣੋ ਸੁਣੋ ਸੁਣੋ, ਮੈਂ ਕੀ ਕਹਿਣ ਲੱਗੀ ਸੀ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਲੈਂਦੇ।
ਤੇਰਾ ਚਲੋ ਸਤਿ ਸ਼੍ਰੀ ਅਕਾਲ ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸੰਦੀਪ ਸੱਚੀ ਕਹਿਣ ਲੱਗੀ ਸੀ, ਅਸੀਂ ਲੈਣ ਚੱਲੇ ਆ ਜੀ ਚੈ।
ਸੁਣੋ
ਮੈਂ ਕਿਹਾ ਚੱਲ
ਖੜਦਾ, ਸੁਣੋ ਗੱਲ, ਮੈਂ ਕਹਿਣ ਲੱਗੀ ਸੀ ਵੀ ਤੁਹਾਡਾ ਦਿਓਰ ਅੱਜ ਖਾਂਦਾ ਪਨੀਰ ਸੈਲਡ ਪੂਰੇ।
ਚੱਲ
ਹਾਂ,
ਅੱਛਾ, ਇਹ ਮੈਂ ਕਦੇ ਨਹੀਂ ਖਾਧਾ।
ਇਹ ਤੈਨੂੰ ਅੱਜ ਉਹੀ ਖਵਾਉਣਾ ਮੈਂ।
ਇਹ ਪਹਿਲੀ ਸਲਾਹ ਕਰਕੇ ਹੀ ਹੈ ਜੀ ਦੋਨਾਂ ਦੀ, ਇਹ ਸਲਾਹ ਪਹਿਲੀ ਕਰਕੇ ਹੀ ਹੈ। ਹੈਂ ਨਹੀਂ, ਸਾਇਲੈਂਟ ਸੂਟਰ ਵਾਲੀ ਤਾਂ ਗੱਲ ਕੋਈ ਹੋਣੀ ਹੋਣੀ ਸੀ।
ਚੱਲ
ਇਹ ਤਾਂ ਗੱਲ ਪਹਿਲਾਂ ਪਹਿਲਾਂ
ਨਹੀਂ, ਜਿਹੜਾ ਵਿੱਕੀ ਪਨੀਰ ਸੈਲਡ ਖਾਂਦਾ ਮੈਂ ਉਹ ਖਾ ਲੈ।
ਪਹਿਲਾਂ ਨਾ ਜੀ ਗਰਾਰੀ ਫਸ ਲਈ ਸਾਡੀ, ਗਰਾਰੀ ਨਹੀਂ ਫਸਲੀ। ਸੁੱਖੋ ਭੈਣ ਜੀ ਨੇ ਮੇਰੇ ਪਰ ਰਾਤ ਦੇ ਤਵੇ ਗਾਲਾਂ ਗੂਲਾਂ ਕੱਢ ਲਈਆਂ ਵੀ ਜਾਂ ਤੂੰ ਖਮਾਣੋਂ ਵੀ ਲਿਖਿਆ, ਚਮਕੌਰ ਸਾਹਿਬ ਵੀ ਲਿਖਿਆ, ਜਿਹੜਾ ਸਮਾਨ ਲਿਆਉਣਾ ਤਾਂ ਤੂੰ ਲੈ ਕੇ ਕੱਢ ਨਹੀਂ ਆਇਆ ਹੈਂ।
ਹਾਂ।
ਉਹ ਲੜਾਈ ਪੜਾਈ ਜੀ ਹੋ ਗਈ, ਫਿਰ ਮਹਾਂ ਵੀ ਚੱਲ ਹੁਣ ਜਾਣਾ ਤਾਂ ਪੈਣਾ ਹੀ ਆ। ਫਿਰ ਦੋਹੇ ਜਿਹੜੇ ਰਸਾਈ ਚ ਗੁਫ਼ਤਗੂ, ਰਸੋਈ ਦੇ ਵਿੱਚ ਗੁਫ਼ਤਗੂ ਕਰਦੇ ਆ ਵੀ ਹੁਣ ਇਹ ਪਤਾ ਕੀ ਕਹਿੰਦੀ ਆ ਵੀ ਸਾਨੂੰ ਲੰਗਰ ਪਾਣੀ ਤਾਂ ਬਣਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉੱਥੇ ਦੀ ਸਾਨੂੰ ਉਹਨਾਂ ਨੇ ਵਾਪਸ ਪਾ ਕੇ ਦੇ ਦਿੱਤਾ।
ਫਿਰ ਅਸੀਂ ਮੈਂ ਕਿਹਾ ਵੀ ਦਿਓਰ
ਹਾਂ ਹਾਂ ਪਾ
ਕੌਣ ਕਹਿੰਦਾ ਹੈ?
ਬਣਾਉਣੀ ਆ, ਉਹ ਹਰੀ ਵਾਲੀ ਭਾਬੀ ਨੂੰ ਦੇ ਦੇ ਉੱਥੋਂ
ਪ੍ਰਸ਼ਾਦੇ ਤਾਂ ਬਣਾਉਣੇ ਆ ਫਿਰ ਵੀ।
ਤਾਂ ਚਲੋ ਵਾਧੂ ਵੀ ਬਥੇਰਾ ਦਾ ਤੇ ਚੌਲ ਚੌਲ ਜਿਹੜਾ ਇੱਕ ਹੋਰ ਪੈਦਾ ਉਹ ਵੀ ਦੇ ਦੇਣਾ ਸਾਨੂੰ, ਪਰ ਉਹਨਾਂ ਦੇ
ਪ੍ਰਸ਼ਾਦੇ ਵਗੈਰਾ ਤਾਂ ਬਣਾਉਣੇ, ਸਬਜ਼ੀ ਦੇ
ਦੇ ਦੇ।
ਪ੍ਰਸ਼ਾਦੇ ਨਹੀਂ ਹੈਗੇ ਚੌਲ ਲਿਆ
ਹਾਂ
ਜਿਹੜੇ ਆਪਣੇ ਪਿਤਾ ਜੀ ਦੀਆਂ ਤਾਂ ਪ੍ਰਸ਼ਾਦਾ
ਉਹਨਾਂ ਨੇ।
ਹਾਂ, ਪ੍ਰਸ਼ਾਦਾ ਖਾਣਗੇ।
ਖਾਣੇ ਆ, ਮੈਂ ਵੀ ਪ੍ਰਸ਼ਾਦਾ ਖਾਣੀ ਆ, ਮੇਰਾ ਵੀਰ ਜੀ ਵੀ ਪ੍ਰਸ਼ਾਦਾ।
ਮੈਂ ਵੀ ਛਕੂੰਗਾ, ਮੈਂ ਵੀ ਮੈਂ ਵੀ
ਮੈਨੂੰ ਪਤਾ ਹੀ ਨਾ ਚੌਲ ਖਾਣੇ ਵੀ ਪ੍ਰਸ਼ਾਦਾ।
ਮੈਂ ਮੈਂ ਕਹਾਂ ਕਹਿੰਦੀ ਆ ਤੁਹਾਡੇ ਬਾਰੇ ਕਹੇ ਤੇ
ਇੱਕ ਸਾਡਾ ਕਰਨ ਚੌਲ ਖਾਂਦਾ ਹੈ।
ਓਹ ਓਹ
ਚੱਲ ਮੈਂ ਕਰ ਮੇਰੀ ਰੋਟੀ ਕੱਟ ਦੇ, ਮੈਨੂੰ
ਆਹ
ਹਾਂ, ਆ ਪਨੀਰ ਸੈਲਡ।
ਪਨੀਰ ਸੈਲਡ ਦੇ।
ਮੂੰਹ ਨੂੰ ਸਾਇਲੈਂਟ ਰੱਖੋ ਥੋੜਾ ਜਿਹਾ, ਜੇ ਮੂੰਹ ਨੂੰ ਸਾਇਲੈਂਟ ਰੱਖੋਗੇ ਤਾਂ ਤੁਹਾਡੀ ਜੇਬ 'ਚ ਪੈਸੇ ਰਹੂਗੇ।
ਨਹੀਂ, ਚੱਲ ਠੀਕ ਆ।
ਜੇ ਤੁਹਾਡਾ ਮੂੰਹ ਐਂ ਐਂ ਚੱਲੀ ਗਿਆ ਫਿਰ ਕੰਮ ਖਰਾਬ।
ਦੇਖ, ਅੱਜ ਮੈਨੂੰ ਪਨੀਰ,
ਅੱਜ ਤਾਂ ਦੇਖੋ, ਜਿਹੜੀ ਸਰੀਰ ਨੂੰ ਠੇਸ ਨਹੀਂ ਪਹੁੰਚਾਉਂਦੀ, ਤਲਿਆ ਹੋਇਆ ਮੋਟਾਪਾ ਨਹੀਂ ਬਣਾਉਂਦਾ, ਮੇਰੀ ਜਠਾਣੀ ਨੇ ਅੱਜ ਉਹ ਚੀਜ਼ ਮੰਗੀ ਆ।
ਇੱਥੇ ਹਾਏ
ਨਹੀਂ, ਮੇਰੀ ਗੱਲ ਸੁਣੋ, ਅੱਜ ਮੈਨੂੰ ਪਨੀਰ ਸੈਲਡ ਲਿਆ ਦੇ, ਅੱਜ ਤੇ ਬੰਦ।
ਅੱਧੇ ਰੰਗ ਵਿੱਚ ਸਾਰਾ ਕਰਾਉ।
ਹਾਂ, ਪਨੀਰ ਸੈਲਡ ਹੀ ਖਾਇਆ ਕਰਨਾ ਕਿ ਮੈਂ ਡਾਈਟਿੰਗ ਤੇ ਆ, ਹਟ ਜਾਣੀ ਐ।
ਉਹ ਜਿਹੜਾ ਵਿੱਕੀ ਖਾਂਦਾ ਉਹ ਲਿਆ ਦੇ। ਹੂੰ, ਉਹ ਕਹਿੰਦਾ ਜਿਹੜਾ ਵਿੱਕੀ ਖਾਂਦਾ ਹੈ।
ਮੈਂ ਮੈਂ ਇੱਕ ਦਿਨ ਖਾਧਾ ਜੀ, ਉਹ ਹੁਣ ਇਹਨੂੰ ਪਨੀਰ ਸੈਲਡ ਪਨੀਰ ਸੈਲਡ ਇੱਕ ਵਾਰ ਇਹਨੂੰ ਵੀ ਖਿਲਾਤਾ ਜੀ।
ਇੱਕ ਵਾਰ, ਤਿੰਨ ਵਾਰ ਖਾ ਲਿਆ ਜੀ।
ਹਾਂ, ਤੇ ਉਹ ਹੁਣ
ਉਹਦੇ ਉੱਪਰ ਨਾ ਜਿਹੜਾ ਪਾਈਨਐਪਲ ਦਾ ਜਿਹੜਾ ਮੁਰੱਬਾ ਪੈਂਦਾ, ਆਏ ਹਾਏ, ਕੀ ਬਾਤ ਆ ਉਹਦੀਆਂ
ਹਾਏ ਹਾਏ,
ਤੇ ਤੂੰ ਮੈਨੂੰ ਲਿਆ ਤੂੰ ਪਹਿਲਾਂ ਛੇਤੀ।
ਸੁੱਕੀਏ, ਤੇਰੇ ਮੂੰਹ 'ਚ ਪਾਣੀ ਦਾ ਲਿਆ ਦਾ ਪਹਿਲਾਂ।
ਪਤਾ ਨਹੀਂ ਬਾਅਦ ਚ ਖਾ ਹੋਣਾ, ਪਤਾ ਨਹੀਂ ਕਿਆ ਪਤਾ ਦੁਕਾਨੇ ਬੰਦ ਹੋ ਗਈ।
ਨਾ, ਪਨੀਰ ਤਾਂ ਖਾ ਲੈਂਦੀ ਇਹ।
ਹਾਂ, ਮੈਂ ਤੈਨੂੰ ਕਹਿ ਤਾ ਵੀ ਜਿਹੜਾ ਵਿੱਕੀ ਖਾਂਦਾ, ਜਿਹੜਾ ਵਿੱਕੀ ਖਾਂਦਾ ਉਹ ਲਿਆ ਮੈਂ।
ਹਾਂ, ਸੁੱਕੀਆਂ ਸੁੱਕੀਆਂ ਖਾ ਲੈਂਦੀਆਂ। ਹਾਂ ਹਾਂ, ਵਿੱਕੀ ਤਾਂ ਪਨੀਰ ਟਿੱਕਾ ਵੀ ਖਾਂਦਾ, ਮਰ ਜਣੀ ਏ।
ਆਹੋ ਆਹੋ,
ਇਹ ਆ ਵੀ ਪੰਗਾ, ਇਹ ਮੈਨੂੰ ਕਹਿੰਦਾ ਤਾਂ ਮੈਂ ਕਿਹਾ
ਮਹਿੰਗੀ ਦੇਖੋ, ਜਿਹੜਾ ਹੈਗਾ ਸਮਾਨ ਖਾਣਾ ਪਨੀਰ ਟਿੱਕਾ ਹੋਇਆ ਇੱਕ ਸਸਤਾ ਦਾ ਮਿਲਣਾ, ਮਹਿੰਗੀ ਮਿਲਣਾ ਉਹ।
ਇਹ ਗੱਲ ਹਾਂ, ਜਦ ਤੇਰੀ ਭਾਬੀ ਖਾਂਦੀ ਜਦ ਮੈਂ ਹੁੰਦਾ
ਨਾ ਨਾ, ਤਾਂ ਤਾਂ ਸਤਿ ਸ੍ਰੀ ਅਕਾਲ ਕਦੋਂ ਬੁਲਾਉਣੀ ਫਿਰ?
ਹਾਂ, ਮੈਂ ਕਹਿੰਦੀ ਹਾਂ ਬੰਦੇ ਨੂੰ ਘਰੇ ਰੱਖ ਲਓ।
ਮੈਂ ਤਾਂ ਆਪ ਕਹਿੰਦਾ ਬੱਚਾ ਲੈ ਹੁਣ ਉਰੇ
ਰਹਿ ਜਵੇ।
ਬੜੇ ਬਦਲ
ਖੇਲੂਗੀ। ਤੇ ਹੁਣ ਕੈਮਰਾ ਫੜਾ ਦੇ ਪੁੱਤ ਮੇਰੇ ਕੋਲ। ਅਹ ਤੇ ਹੁਣ ਜਿਹੜਾ ਨਾ ਉਰੇ
ਆ ਫੜਾ ਟੀਕਾ ਲਾ ਲੈ ਵੀ
ਸਮਾਨ ਸਾਰੇ ਅਪ ਸੈੱਟ ਹੋਇਆ ਪਿਆ। ਮੇਰੇ ਬੈੱਡ ਵਾਲੇ ਗੱਦੇ ਆ ਪਹੁੰਚ ਗਏ ਇੱਧਰਲੀ ਸਾਈਡ।
ਤੇਰੇ ਕੱਪੜੇ ਬਦਲ ਦੀਦੀ।
ਇੱਕ ਸਾਈਡ ਕਰਨਾ ਜੀ, ਇੱਕ ਸਾਈਡ ਹੈਗੀ ਰੀਤ। ਤੇ ਹਾਂ, ਆਹ ਸਾਡੀ ਫੈਮਿਲੀ ਪਿੱਕ ਆ।
ਚਲੋ ਚੱਲੀਏ ਹੁਣ।
ਇਹ ਵਿਆਹ ਦੇ ਵਿੱਚ ਪਾਪਾ ਜੀ ਸਾਡੇ ਨਾਲ ਨਹੀਂ ਸੀ ਹੈਗੇ, ਨਹੀਂ ਜੇ ਉਹ ਵੀ ਵਿਚਾਲੇ ਜਦੋਂ ਖੜੇ ਹੁੰਦੇ ਤਾਂ ਗੱਲ ਕੁਛ ਹੋਰ ਹੁੰਦੀ ਸੀ।
ਆਪਾਂ ਬਣਵਾਉਂਗੇ ਜਿਵੇਂ ਜਾਸਮੀਨ ਦੇ ਵਿਆਹ ਵਾਲੀ ਗਰੁੱਪ ਫੋਟੋ ਆ, ਉਹਨੂੰ ਬਣਾ ਲਓ, ਉਹਦੇ ਵਿੱਚ ਪਾਪਾ ਵੀ ਹੈਗੇ ਆ।
ਆਹੋ, ਆਹ ਫੋਟੋ ਦੇਖ ਕਿਆ ਵਧੀਆ ਟਿਕਾਣੇ ਲੱਗੀ ਆ।
ਹਾਂ, ਮੈਂ
ਆਹ ਫੋਟੋ ਦੇਖ ਕਿਆ ਵਧੀਆ,
ਤਾਂ ਮੈਂ ਦੇਖਿਓ ਨਹੀਂ, ਮਰ ਜਾਣੇ।
ਲਾਈ ਆ, ਮੈਂ ਲਾਈ ਆ।
ਆਏ ਨੀ, ਕਿੰਨੀ ਸੋਹਣੀ ਲੱਗਦੀ ਆ।
ਆਹ ਫੋਟੋ ਟਿਕਾਣੇ ਜਿਹੜੀ ਮੈਂ ਕਹਿੰਦਾ ਆਹ ਬੜੀ ਫੋਟੋ ਵੀ ਕਿਤੇ ਇੱਥੇ ਟੰਗ ਹੋ ਜਾਵੇ ਇੱਧਰਲੀ ਸਾਈਡ।
ਇਹ ਮੈਂ ਸੋਚ ਰਹੀ ਸੀ, ਪਤਾ ਕਿਆ, ਟੰਗ ਤਾਂ ਦਿੰਦੇ ਇਹ ਨਿਕਲਣੇ ਦਾ ਡਰ ਹੈ ਇਹਨਾਂ ਦਾ,
ਹਾਂ,
ਨਹੀਂ ਦੀਦੀ,
ਜ਼ਿਆਦਾ ਹਵਾ ਜੀ ਵਿੱਚ ਵੱਜ ਜਾਂਦੀ
ਹੂੰ
ਆ ਆ ਹਾਂ, ਇਹ ਕਿਸੇ ਨਾ ਜਿਵੇਂ ਕੰਧ ਸੋ
ਜਦ ਆਪਣੇ ਆਲੇ ਦੁਆਲੇ ਤੇ ਹਵਾ ਪੈਂਦੀ ਆ, ਫਿਰ ਗਿਰ ਸਕਦੀ ਆ ਇਹ।
ਹੂੰ ਹੂੰ
ਤਾਂ ਨਹੀਂ ਮੈਂ ਲਾਈ, ਅੰਦਰ ਦਾ ਬੰਨਵਾ ਜਿਹਾ ਕੰਮ ਆ।
ਹੂੰ ਤੁਸੀਂ ਤਾਂ
ਕਰੋ ਆਹ ਚ ਕਰਨ ਦੇਖ ਕਿੰਨਾ ਸੋਹਣਾ ਲੱਗਦਾ।
ਹੂੰ, ਕਲਚੀ ਵਾਲਾ ਹੁੰਦਾ।
ਦੇਖਣੀ ਹੈ।
ਹਾਂ,
ਆਹ ਰੀਤ ਦੀ ਛੋਟੀ ਜਿਹੀ ਹੁੰਦੀ ਸੀ। ਆਹ ਸਾਡੀ ਯਾਰ ਸੰਦੀਪ ਦੀ ਹੈ ਜੀ।
ਆ ਚਲੋ ਫਿਰ ਆ ਜਾਓ, ਹੁਣ ਆਪਾਂ ਰੋਪੜ ਜਾ ਕੇ ਦੇਖਦੇ ਹਾਂ ਪਨੀਰ ਸੈਲਡ।
ਹਾਂ,
ਸਭ ਤੋਂ ਪਹਿਲਾਂ ਪਨੀਰ ਸੈਡਲ ਲਾਈ, ਸੈਡਲ
ਪਨੀਰ ਸੈਲਡ, ਪਨੀਰ ਪਨੀਰ ਦਾ ਸੈਂਡਲ ਲਈ ਪਹਿਲਾਂ ਸਭ ਤੇ ਬਾਅਦ ਚ ਲਈ ਬਾਕੀ ਸਮਾਨ।
ਸਭ ਤੋਂ ਪਹਿਲਾਂ ਪਨੀਰ।
ਨਹੀਂ, ਤੁਸੀਂ ਇਹ ਸੋਚਿਆ ਵੀ ਦੇਖੋ ਦੋ ਕਮਰਿਆਂ ਦੇ ਵਿੱਚ ਤੁਹਾਡੇ ਸਾਹ ਨਹੀਂ ਆਉਂਦਾ, ਹੁਣ ਦੋਹੇ ਕਮਰਿਆਂ ਦਾ ਸਮਾਨ ਆ ਲੌਬੀ ਨਹੀਂ ਸੰਭਾਲਿਆ ਵਾ ਇੱਧਰ ਇੱਧਰਲਾ।
ਹਾਂ, ਹੋ ਜਾਂਦਾ।
ਮੈਂ ਹੈਰਾਨ ਪਰੇਸ਼ਾਨ ਹੋਏ ਜੋ ਸੋਚ ਕੇ। ਹੁਣ ਰੀਤ
ਦੇਖਦੀ ਆ, ਕਮਰਾ ਤਾਂ ਮੈਂ ਅੱਧਾ ਖਾਲੀ ਕਰਦੀ ਆ, ਕੱਢਦੀ ਉਹ 'ਚ ਸਮਾਨ ਜਿਹਾ।
ਰੀਤ ਤਾਂ ਉੱਧਰ ਉੜ ਜੂਗੀ, ਬਾਈ ਕੋਲ ਚੱਲੀਏ ਆਪਾਂ।
ਮੈਂ ਚਲੋ ਜਾ ਕੇ ਤਾਂ ਆਈ ਆ।
ਚਲੋ ਠੀਕ ਠੀਕ ਹੈ, ਠੀਕ ਹੈ ਜੀ।
ਜਾਓ, ਛੇਤੀ ਆਓ।
ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਦੇ ਆ।
ਕਿਆ ਮੈਨੂੰ ਪਨੀਰ ਸੈਂਡਲ ਲੈ ਆਇਓ ਬਸ ਸੈਂਡਲ।
ਲੈ ਬਸ ਇਹ ਮੁੜ ਮੁੜ ਕੇ ਉਹੀ ਗੱਲ ਕਰੀ ਜਾ।
ਪਹਿਲੇ ਕਾਤੇ ਕਰਾਂ?
ਆਹ ਦੇਖਿਆ ਤੇ ਤੀਰ ਦਾ ਨਿਸ਼ਾਨ ਬਣਾਇਆ, ਉਹਨੂੰ ਉੱਪਰ ਨੂੰ ਚੜੋ ਵੀ।
ਮੈਂ ਕਹਿੰਦੀ ਮੈਂ ਥੱਲੇ ਨੂੰ ਚਲ।
ਉੱਪਰ ਨਹੀਂ ਚੜੋ, ਬੱਲੇ ਬੁਲਾਓ, ਹਨੇਰਾ ਹੈ।
ਹਾਂ ਠੀਕ ਹੈ ਜੀ, ਤੁਹਾਨੂੰ ਗਾਹਾਂ ਚੱਲ ਕੇ ਮਿਲਾਂਗੇ। ਆ ਰੱਖ ਦਿਓ ਕੈਮਰਾ, ਫੜਿਓ। ਪਹੁੰਚ ਗਏ ਜੀ। ਹੂੰ
ਉਹ ਕਹਿੰਦੇ ਭੇਜ ਦੇ।
ਪਤਾ ਨਹੀਂ ਕਿਆ ਸਮਾਨ ਲੈਣਾ ਇਹਨਾਂ ਨੇ, ਤੇ ਤਾਂ ਸਮਾਨ ਹੀ ਬਹੁਤ ਖਿਲਰਿਆ ਪਿਆ
ਤੁਸੀਂ ਜੱਜਮੈਂਟ ਤਾਂ ਲਾ ਲੈਂਦੇ ਕਿੱਥੇ ਆਏ ਆਪਾਂ।
ਇੱਥੇ ਤਾਂ। ਤੁਸੀਂ ਮੈਨੂੰ ਲੱਗਦਾ ਕੋਈ ਕੱਪੜੇ ਲੱਪੜੇ ਲੈਣੇ ਹੋਣੇ ਜਵਾਕਾਂ ਜਵੂਕਾਂ ਵਾਸਤੇ। ਜਿਹੜਾ ਜਿਹੜੇ ਡਿਪਾਰਟਮੈਂਟ 'ਚ ਨੂੰ ਜਾ ਰਹੀ ਹੈ ਤੂੰ, ਉਹ ਡਿਪਾਰਟਮੈਂਟ ਦੇ ਵਿੱਚ ਤਾਂ ਇੱਧਰ ਕੱਪੜੇ ਕੁੱਪੜੇ ਜੀ ਪਏ ਲੱਗਦੇ ਮੈਨੂੰ। ਆ ਆ ਗਏ ਸੈਂਡਲ, ਆ ਆ ਗਏ ਜਿਹੜੇ ਜਿਹੜੇ
ਛੋਟੇ ਜਿਹੇ ਛੋਟੇ ਬੂਟ ਦੇਖਿਓ ਤਾਂ ਕਿਤੇ।
ਛੋਟੇ ਤੋਂ ਛੋਟੇ ਬੂਟ ਦਾ, ਫਿਰ ਛੋਟੇ ਤੋਂ ਛੋਟੇ ਬੂਟ ਦਾ, ਛੋਟੇ ਤੋਂ ਛੋਟੇ ਬੂਟ। ਹਾਂ, ਇੱਥੇ ਤਾਂ ਮੈਨੂੰ ਕਿਤੇ ਦੀਂਦੇ ਨਹੀਂ। ਆ ਪਏ ਛੋਟੇ ਤੋਂ ਛੋਟੇ ਬੂਟ, ਆ ਨਹੀਂ ਚੱਲਦੇ। ਆ ਦੇਖ ਤਾਂ,
ਹਾਂ, ਇਹ ਤੋਂ ਵੀ ਛੋਟੇ।
ਹੈ ਤੋਂ ਵੀ ਛੋਟੇ ਹੈ। ਤੋਂ ਛੋਟੇ ਬੂਟ ਤਾਂ ਫਿਰ ਜਿਹੜੇ ਉਰੇ ਕੰਮ ਕਰਦੇ ਵਿਚਾਰੇ ਇਹੀ ਦੱਸਣਗੇ ਵੀ ਕਿੱਥੇ ਆ। ਆਪਣੀ ਸਮਝ ਤੋਂ ਤੋਂ ਬਾਹਰ ਆ ਉਹ ਕਿਤੇ ਸਪ ਕਿੱਥੇ
ਆਹ ਦੇਖੋ, ਉਹ ਦੇਖੋ ਸਾਹਮਣੇ। ਆਹ ਬਾਹਾਂ।
ਆ ਪਿਆ। ਇਹ ਬੂਟ ਨਹੀਂ ਹੈਗੇ ਜੀ, ਇਹ ਸਲੀਪਰ ਹੈ, ਇਹ ਸੈਂਡਲ ਹੈ।
ਛੋਟੇ ਬੱਚੇ ਦੇ ਕੱਪੜੇ ਦਿਖਾਓ, ਜ਼ੀਰੋ ਸਾਈਜ਼।
ਆ ਪਿਆ ਬੂਟ ਤਾਂ।
ਇੱਕ ਪਿੰਕ ਕਲਰ ਚ ਦੇਖਣਾ ਮੈਂ, ਇੱਕ ਬਲੂ ਕਲਰ। ਹਾਂ, ਨਹੀਂ, ਬੇਬੀ ਸ਼ਾਵਰ। ਹੂੰ।
ਹੂੰ
ਜਿਹੜਾ ਨਾ ਉੱਪਰ ਬੱਚੇ ਨੂੰ ਪਾਉਣੇ ਵਾਲਾ, ਉਹ ਉਹਦਾ ਕੀ ਪ੍ਰਾਈਸ ਹੈ?
ਕੈਚ ਕੈਰੀਕੋਟ।
ਜਿਹੜਾ ਦੂ- ਹਾਂ, ਮੂਹਰੇ ਖੁੰਝੇ ਚ ਪਿਆ।
ਕੈਰੀਕੋਟ।
ਇੱਕ ਤਾਂ ਐ ਬੱਚਾ ਗੋਦੀ ਚੱਕ ਕੇ ਉਹ ਵਾਲਾ ਨਹੀਂ।
ਉਹ ਕੈਰੀਕੋਟ ਹੀ ਆ ਜਿਹੜਾ ਐ ਚੀਜ਼ ਬਣੀ ਹੋਈ ਆ।
ਹਾਂ, ਉਹ ਉਹ ਕਿੱਦਾਂ ਕੀ ਪ੍ਰਾਈਸ ਹੈ?
ਕੈਰੀਕੋਟ। ਅਲੱਗ ਅਲੱਗ ਪ੍ਰਾਈਜ਼ ਆ ਜਾਂਦੇ ਆ। ਉਹ ਸਟਾਰਟਿੰਗ ਹੋ ਜਾਂਦੀ ਹੈ ਤਿੰਨ ਹਜ਼ਾਰ ਪੈਂਤੀ ਸੌ ਤੋਂ।
ਅੱਛਾ,
ਦੇਖਿਓ, ਬਲੂ ਕਲਰ।
ਇਹ ਸਾਰਿਆਂ ਨਾਲ ਜੀਰੋ ਸਾਈਜ਼ ਆ।
ਨਹੀਂ, ਇਸ ਤੋਂ ਵੀ ਛੋਟਾ ਮਿਲ ਜਾਏਗਾ।
ਦਿਖਾਇਓ ਮੈਨੂੰ ਜਿਹਦੇ ਵਿੱਚ ਕੈਪ ਵੀ ਹੋਣ, ਜਰਾਬਾਂ ਵੀ ਹੋਣ।
ਫਿਰ ਇਹ ਪੂਰਾ ਸੈੱਟ ਹੀ ਮਿਲੇਗਾ, ਕਲਰ ਨਹੀਂ ਹੋਊਗਾ।
ਅੱਛਾ,
ਹੂੰ
ਇਹ ਨਾਲ ਹੀ ਨਾਲ ਆਉਂਦੇ, ਨਾਲ ਹੀ ਨਿਕਲ ਜਾਂਦੇ ਆ।
ਉਹ ਪਿਆ ਦੇਖ ਇੱਕ ਉਹ ਸਾਹਮਣੇ ਤੋਂ ਜਿਹੜੀ ਚੀਜ਼ ਕਹਿੰਦੀ ਆ।
ਉਹਦਾ ਉਹ ਉਹ ਵੀ ਦੇਖਦੇ ਆ ਪਹਿਲਾਂ ਮੈਂ।
ਰੋਂਪਰ ਦੇਖ ਲਓ।
ਹੈਂ?
ਰੋਂਪਰ।
ਰੋਂਪਰ ਕਿਹੜਾ?
ਫੁੱਲ ਪੈਂਟ।
ਨਹੀਂ, ਇਹ ਬਾਅਦ ਚ ਨਹੀਂ ਬੱਚੇ ਦੇ ਪੈਂਦੇ।
ਹੂੰ
ਨਾ, ਗ੍ਰੀਨ ਕਲਰ ਚ ਪਿਆ, ਦੇਖਣਾ ਹੋਵੇ ਸੈੱਟ ਚਾਹੀਦਾ।
ਇਹ ਜ਼ਿਆਦਾ ਛੋਟਾ ਹੁਣ।
ਨਹੀਂ, ਜ਼ੀਰੋ ਤੋਂ ਥ੍ਰੀ, ਥ੍ਰੀ ਤੋਂ ਸਿਕਸ।
ਇਹ ਚ ਪਿੰਕ ਕਲਰ ਦਿਖਾਇਓ।
ਇਹੀ ਸਾਈਜ਼ ਚ।
ਹਾਂ, ਸਾਈਜ਼ ਇਹੀ ਹੋਵੇ, ਚੇਂਜ ਚਾਹੇ ਹੋਵੇ, ਅਲੱਗ ਚੀਜ਼ ਹੋਵੇ। ਪੀਚ ਕਲਰ ਆ ਨਾ ਇਹ?
ਨਹੀਂ, ਪ੍ਰੋਪਰ ਪਿੰਕ ਨਹੀਂ ਹੈ।
ਪ੍ਰੋਪਰ ਪਿੰਕ ਹੈ।
ਹਾਂ।
ਇਹ ਅੱਧੀਆਂ ਬਾਹਾਂ ਦਾ ਹੈ, ਪਰ ਇਹਦੇ ਵਿੱਚ ਹੁਣ ਸਾਰਾ ਕੁਛ, ਪਰ ਗਾਹਾਂ ਠੰਡ ਆ ਨਾ।
ਹੂੰ।
ਇੰਨਾ ਹੈਗਾ ਸੈੱਟ।
ਹਮ, ਠੀਕ ਹੈ। ਹਮ, ਇਹਦੇ ਨਾਲ ਵੀ ਲਾ ਦੋ ਜਰਾਬਾਂ ਰੁਮਾਲ।
ਉਹਦੇ ਨਾਲ।
ਹਮ, ਜਿਹੜਾ ਉਹਦੇ ਵਿੱਚ ਨਹੀਂ ਹੁੰਦਾ, ਕਈ ਤਰ੍ਹਾਂ ਦੀ ਚੀਜ਼ ਹੁੰਦੀ ਆ ਵਿੱਚੇ, ਐ ਪਾਉਣੇ ਵਾਲਾ ਹੁੰਦਾ।
ਮਿਊਜ਼ਿਕ।
ਮਿਊਜ਼ਿਕ ਨਹੀਂ ਹੈਗਾ ਉਹ ਚ। ਮੱਛਰਦਾਨੀ ਵੀ ਹੁੰਦੀ ਆ ਕਿੱਟ ਜੀ, ਉਹ ਕਿੰਨਾ ਦੀ?
ਹਾਂਜੀ।
ਉਹ ਦਿਖਾਇਆ ਤਾਂ ਮੈਂ। ਸਾਰਾ ਕੁਝ ਹੁੰਦਾ ਪੈਕੇਜ ਜਿਹਾ।
ਜਾਲੀ ਬੈੱਡ ਬੋਲ। ਉਹ ਸਟਾਕ ਹੋਊਗਾ। ਹੈਗਾ ਹੈਗਾ। ਇੱਕ ਪੀਸ ਪਿਆ। ਜਾਲੀ ਬੈੱਡ ਹੁੰਦਾ, ਸਪੈਕਰ ਹੋਊਗਾ।
ਹੂੰ।
ਕਿਆ ਬਣਨਾ ਤਾਂ ਹੁਣ
ਇਹਦੇ ਦੇ ਵਿੱਚ ਐਂ ਪੈਕ ਪੈਕ ਲੁਕ ਜਾਣਾ ਉਹਨੇ ਪੂਰਾ।
ਪਤਾ ਨਹੀਂ ਕਿਆ ਕਿਆ ਆਈ ਜਾਂਦਾ। ਜਵਾਕ ਸਿੱਧੇ ਪੱਧਰੇ ਗੋਦੀ ਨਹੀਂ ਚੱਕ ਹੁੰਦੇ ਅੱਜ ਕੱਲ੍ਹ।
ਇਹਦੇ ਵਿੱਚ ਛੇਤੀ ਚੱਕ ਹੋ ਜਾਂਦੇ ਆ, ਇਹ ਚ ਐਂ ਗਿਰਦੇ ਨਹੀਂ।
ਹਾਂ, ਅੱਛਾ, ਵੀ ਜੇ ਸੁਸੂ ਪੋਟੀ ਕਰੀ ਤਾਂ ਵਿੱਚੇ ਬਾਹਰ ਹਵਾ ਨਿਕਲੀ ਨਾ।
ਹਾਂ,
ਹੈਂ, ਵੀ ਬਾਹਰ ਹਵਾ ਨਿਕਲੀ ਨਾ।
ਡੈਪਰ ਲੱਗਦਾ ਅੱਜ ਕੱਲ ਬੱਚੇ ਦੇ।
ਅੱਛਾ।
ਇੱਕ ਪੀਸ ਰਹਿ ਗਿਆ, ਮੈਂ ਪੈਕਿੰਗ ਤੋਂ ਹੋ ਰਿਹਾ।
ਇਹਦਾ ਕੀ ਪ੍ਰਾਈਸ ਵਗੈਰਾ?
ਬਾਰਾਂ ਨੜਿਨਵੇਂ ਐਮ ਆਰ ਪੀ ਹੋਏਗਾ।
ਇੱਕ ਵਾਰ ਮੈਨੂੰ ਉਹ ਵੀ ਦਿਖਾਇਓ ਜਿਹੜਾ ਮੈਂ ਉੱਪਰ ਵਾਲੀ ਚੀਜ਼ ਕਹਿੰਦੀ ਹਾਂ। ਉਹ ਉੱਪਰ ਹੀ ਦਿਖਾਓ ਜੀ।
ਹੂੰ
ਥੋੜਾ ਗੰਦਾ ਗੰਦਾ ਜਿਹਾ।
ਨਹੀਂ।
ਇਸ ਤਰ੍ਹਾਂ ਕਿਉਂਕਿ ਅਸੀਂ ਲਿਫਾਫੇ ਚੋਂ ਕੱਢਦੇ ਨਹੀਂ, ਕਿਉਂਕਿ ਇੱਕੋ ਇੱਕ ਪੀਸ ਆਉਂਦਾ ਹੈ ਜ਼ਿਆਦਾਤਰ।
ਹੂੰ
ਆਹ ਤਾਂ ਪ੍ਰੋਪਰ ਵਾਸ਼ੇਬਲ ਹੈ।
ਪਾ ਇਹਨੂੰ ਬੈਗ ਚ ਨੂੰ।
ਉਹ ਵੀ ਪਿਆ।
ਉਹ ਨਹੀਂ ਹੈਗੀ, ਉਹ ਲੱਗ
ਹਾਂ। ਹੂੰ ਹੂੰ। ਲਓ ਜੀ, ਸਮਾਨ ਖਰੀਦਦੇ ਫਿਰੀ ਜਾਂਦੇ ਆ। ਵਾਹਿਗੁਰੂ ਸੱਚਾ ਪਾਤਸ਼ਾਹ ਰੱਖੇ ਸੁੱਖ। ਜਵਾਕਾਂ ਦੀਆਂ ਪੈ ਜਿੱਧਰ ਸਮਾਨ, ਫਰਾਕਾਂ ਆ ਵੀ ਪਈਆਂ, ਆ ਵੀ ਪਈਆਂ। ਮੈਨੂੰ ਐਂ ਲੱਗਦਾ ਵੀ ਗਰਲਜ਼ ਦਾ ਜ਼ਿਆਦਾ ਹੀ ਸਮਾਨ ਪਿਆ ਉਰੇ। ਤੇ ਹੈਗਾ ਛੋਟੇ ਛੋਟੇ ਬੱਚਿਆਂ ਦਾ, ਵੱਡੇ ਵੱਡੇ ਬੱਚਿਆਂ ਦਾ ਆ ਪਿਆ। ਦਸ ਤੋਂ ਸੋਲਾਂ ਈਅਰ ਬੱਚਾ। ਵਾਹਿਗੁਰੂ। ਹੂੰ
ਮੋੜੀ ਮਿਲ ਜੇਗੀ।
ਨਾ
ਕੋਈ ਨਹੀਂ, ਹੀ ਦੇ ਦਿੰਦੇ ਉਹ ਪੈਕ।
ਕਿਆ ਹੋ ਗਿਆ?
ਨਹੀਂ, ਮੈਂ ਕਿਹਾ ਵੀ ਚੱਲ ਖੰਭਣੀ ਰੈੱਡ ਕਲਰ ਤੇ ਵਾਈਟ ਕਲਰ ਤੇ ਰਹਿਣ ਦੇ, ਆਹੀ ਦੇ ਦੇ।
ਪਾਪਾ ਵਾਈਟ ਨਹੀਂ,
ਹਾਂ, ਆਹੀ ਦੇ ਦੇ। ਇੱਕ ਇੱਕ ਹੋਰ ਦੇ ਦੇ।
ਬਲੂ ਦੇ ਦੇਣਾ ਦੂਜੀ।
ਹਾਂ, ਉਹਦੇ ਨਾਲ ਹੋਰ ਕੈਪ ਵਾਲਾ ਸੈੱਟ ਦੇ ਦੇ।
ਇੱਕ ਮਿੰਟ ਮੈਂ ਲੈ ਕੇ
ਕਿਆ ਪਹਿਲਾਂ ਸੱਟ ਤਾਂ ਪੁੱਤ ਉੱਧਰ ਵੀ ਪਏ ਲੱਗਦਾ ਮੈਨੂੰ, ਉਹ ਖੁੰਝੇ ਜਿਹੇ ਚ ਪਏ ਲੱਗੇ ਮੈਨੂੰ ਉੱਧਰ।
ਕਿੱਧਰ ਜੀ? ਨਹੀਂ ਨਹੀਂ, ਇੱਥੇ ਹੈ।
ਹਾਂ,
ਗ੍ਰੀਨ ਕਲਰ ਇਹ ਬਲੂ ਕਲਰ ਹੈ ਨਾ?
ਹਾਂ
ਹਾਂ, ਬਲੂ ਕਲਰ ਆ ਉਹ।
ਵਾਈਟ ਦੇ ਦੀ ਨਾ।
ਨਾ,
ਵਾਈਟ
ਆਹ ਕਲਰ ਦੇ ਦੋ। ਆਹ ਕਿੰਨਾ ਸੋਹਣਾ, ਦਿਖਾ ਦੋ।
ਆ ਦੇਖਿਓ।
ਹਾਂ, ਓਕੇ ਪੁੱਤ।
ਨਾਲ ਨਹੀਂ
ਹੂੰ
ਇੱਕ ਹਿਮਾਲਿਆ ਦੀ ਕਿੱਟ ਲੈਣੀ ਸੀ ਛੋਟੀ।
ਛੋਟੀ ਨਹੀਂ ਹੈ ਮੈਮ, ਬੜੀ ਹੋਈ ਹੈ ਜੀ।
ਅੱਛਾ,
ਹਾਂਜੀ।
ਠੀਕ ਹੈ। ਇਹ ਰੀਤ ਨੂੰ ਲੈ ਲਓ।
ਹੂੰ। ਇਹ ਟੋਪੀ ਤੇਰੇ ਵਧੀਆ ਲੱਗਣੀ ਹੈ।
ਅੱਛਾ, ਆਹ ਵਧੀਆ ਲੱਗੂ ਮੇਰੇ?
ਹਾਂ।
ਮੇਰੇ ਵਾਸਤੇ ਨਹੀਂ, ਇਹ ਰੀਤ ਵਾਸਤੇ ਹੈ।
ਅੱਛਾ,
ਬੱਚਿਆਂ ਦੀਆਂ ਚੀਜ਼ਾਂ ਉਰੇ। ਆਹ ਕਿੰਨਾ ਸੋਹਣਾ।
ਕਿਆ ਕਿੰਨਾ?
ਆਹ ਕੀ ਚੀਜ਼ ਹੈ?
ਇਹ ਤਾਂ ਝੂਮਰ ਆ, ਉਹਦੇ ਪਰ ਲਟਕਾਉਣੇ ਵਾਲਾ ਯਾਰ।
ਅੱਛਾ, ਕੱਲਾ ਝੂਮਰ ਹੈ ਇਹਦੇ ਵਿੱਚ।
ਝੂਮਰ ਤੇ ਮਿਊਜ਼ੀਕਲ ਹੈ ਜੀ।
ਹਾਂ।
ਅੱਛਾ, ਠੀਕ ਹੈ।
ਹੂੰ।
ਛੋਟਾ ਜਿਹਾ ਜਿਹੜਾ ਨਿੱਪਲ ਹੁੰਦਾ ਇੱਕ।
ਵੈਸੇ ਤਾਂ ਯਾਰ ਇਹ ਪਿਕਚਰ ਹੈ।
ਆਹ ਪੈਸੇ ਪਰ ਪੈਕਿੰਗ ਤੈਨੂੰ ਮੈਂ ਉੱਪਰ ਜਾ, ਹਾਂ, ਟੋਕਰੀ ਦੇ ਦੇ, ਦੱਸਦੀ ਕਿਵੇਂ ਕਰਨੀ ਪੈਕਿੰਗ।
ਹਾਂਜੀ ਹਾਂਜੀ।
ਮੈਨੂੰ ਉਹ ਤਾਂ ਦਿਖਾ ਦੇ, ਫਿਰ ਮੈਂ ਨਹੀਂ ਉਹੀ ਕਰ ਲੂੰਗੀ ਸਿਲੈਕਟ। ਉਹ ਪਰਸ ਰਹਿ ਗਿਆ ਮੇਰਾ ਉੱਥੇ।
ਕੋਈ ਨਹੀਂ।
ਨਾ ਨਾ, ਛੱਡ ਦੇ, ਹੋਰੀ ਰਹਿਣ ਦੇ, ਕਿਆ ਲੋੜ ਆ ਪਰਸ ਦੀ।
ਇੱਕ ਮਿੰਟ ਮੈਮ, ਕਿਹੜੇ ਵਾਲਾ ਕਹਿ ਰਹੇ ਹੋ?
ਹਾਂ
ਮਸਟ ਆਹ ਵਾਲਾ ਦੇਖਿਓ, ਸਟੇਅਰ 'ਚ ਪਿਆ ਜਿਹੜਾ।
ਹਾਂ, ਉਹ ਸਾਹਮਣੇ।
ਹਾਂ, ਜਿਹੜਾ ਸਾਹਮਣੇ, ਉਹਨੂੰ ਰੀ ਲਿਆ ਚਾਹੇ ਨੀਚੇ।
ਆਹੀ ਜਿਹੜਾ। ਹਾਂਜੀ ਭਾਜੀ, ਕੰਮ
ਹਾਂ ਵੀ ਦੇਖ,
ਜਿਹੜਾ ਬੈਗ ਆ ਇਹ ਇਹ ਬੇਬੀ ਬੈਗ ਆ ਜੇ ਬੇਬੀ ਦਾ ਸਮਾਨ ਪੈਂਦਾ ਨਾ।
ਹਾਂਜੀ ਹਾਂਜੀ। ਆਹ ਮਸਟੈਲਾ ਦਾ ਕੱਪ ਲੱਗਿਆ।
ਬਸ ਲੈ ਲਓ ਸਮਾਨ ਅੱਜ ਜਿਹੜਾ ਲੈਣਾ, ਬੇਬੀ ਬੈਗ, ਫਲਾਣਾ ਬੈਗ।
ਘੰਟਾ ਬੈਠ ਕੇ
ਹੂੰ। ਇੱਥੇ ਹੀ ਖੋਲ ਦੇਣਾ ਇਹਨੇ ਬੁੱਗੇ ਨੇ ਉਹ,
ਅੱਛਾ,
ਨਾਲ ਉਹਦਾ ਪਤਾ ਲੱਗ ਜੂਗਾ ਵੀ ਕੀ ਰੇਟ ਆ।
ਉਰੀ ਲਿਆ।
ਔਰ ਇਹਨੂੰ ਲਿਆ ਬੁੱਗੇ, ਉਰੇ ਖੋਲ੍ਹ ਜੂ, ਖੋਲੋ।
ਨਹੀਂ, ਉਹ ਨਹੀਂ, ਨੀਚੇ ਅਨਫਿਟ ਹੁੰਦਾ ਹੈ ਚੀਜ਼।
ਹਾਂ,
ਅੱਛਾ, ਪੈਕ ਕਰਨਾ ਪਊਗਾ ਇਹ ਆਪਣੇ ਆਪ।
ਅਨਫਿੱਟ ਆਪਣੇ ਆਪ ਫਿੱਟ ਕਰਨਾ ਪੈਣਾ ਇਹ।
ਹਾਂਜੀ।
ਹਾਂ
ਫਿਰ ਇਹਨੂੰ ਵੋਟ ਨਾ ਜ਼ਿਆਦਾ ਕਿ ਫੋਨ ਨਾ।
ਇਹ ਥ੍ਰੀ ਇਨ ਵਨ ਹੈ।
ਪ੍ਰੋਪਰ। ਚੇਅਰ ਵੀ ਬਣਾ ਸਕਦੇ ਹੋ ਤੁਸੀਂ, ਜਿਵੇਂ ਸਵਿੰਗ ਵੀ ਬਣਾ ਸਕਦੇ ਹੋ, ਐਨ ਘੁੰਮੇਗਾ।
ਅੱਛਾ, ਜਿਹੜਾ ਸਮਝ ਗਈ ਮੈਂ।
Four in one.
ਕਿਆ ਗਾਰੰਟੀ ਵਾਰੰਟੀ ਇਹਦੀ?
ਗਰੰਟੀ ਤਾਂ ਦੇਖੋ, ਜਿਵੇਂ ਜੇ ਰਿਪੇਅਰ ਹੋਊਗਾ ਫਿਰ ਤਾਂ ਕਰ ਦਿੰਦੇ ਆ, ਬਾਕੀ ਗਰੰਟੀ ਨਹੀਂ।
ਹਾਂ,
ਗਾਰੰਟੀ ਤਾਂ ਕਿਸੇ ਚੀਜ਼ ਦੀ ਹੁੰਦੀ ਹੈ। ਜਿਵੇਂ ਹੁਣ ਇਹ, ਜਿਵੇਂ ਤੁਸੀਂ ਕਹਿੰਦੇ ਆ ਵੀ ਇੰਨਾ ਚਿਰ ਆ, ਜਿਹੜਾ ਇੱਕ ਸਿੰਗਲ ਆਉਂਦਾ, ਇੱਕੋ ਚੀਜ਼ ਹੈ ਬਸ ਇਹ।
ਕਿਆ ਨਹੀਂ, ਬਾਕੀ ਇਸ 'ਚ ਬ੍ਰਾਂਡ ਮਿਲ ਜਾਂਦੇ ਆ। ਇਹ ਸਟੈਲਾ ਦਾ ਸਭ ਤੋਂ ਵਧੀਆ ਬ੍ਰਾਂਡ ਹੈ।
ਅੱਛਾ, ਇਹਨੂੰ ਕਹਿੰਦੇ ਮਿਸਟੈਲਾ ਦਾ ਬ੍ਰਾਂਡ ਪੈਂਤੀ ਦਾ।
ਲੇਕਿਨ ਪਿਆ
ਤਾਂ ਦੇਖ ਲੈ ਪੁੱਛ ਕੇ ਕਿਆ ਕਹਿੰਦੇ ਆ। ਇਹਨੇ ਟਾਈਮ ਟੂਮ ਤਾਂ ਘੱਟੇ ਕੱਢਣਾ, ਇਹਦੀ ਕੋਈ ਰਿਪੇਅਰ ਰਿਪੂਰ ਦੀ ਕੋਈ ਗਾਰੰਟੀ ਨਹੀਂ ਹੈਗੀ ਇਹਦੀ।
ਹੂੰ ਇੱਕ ਕੱਲਾ ਹੀ ਆਉਂਦਾ, ਜਿਵੇਂ ਇਹ ਤਾਂ ਕਈ ਚੀਜ਼ਾਂ ਬਣਦੀਆਂ ਤੂੰ ਕਹਿੰਦੀ।
ਉਹ ਉੱਪਰ ਹੈ ਸਾਰਾ ਕੁਛ।
ਅੱਛਾ, ਉਹ ਉੱਪਰ ਆ, ਉਹੀ ਚੀਜ਼ ਦੇਖਣੀ ਆ ਮੈਂ ਫਿਰ, ਉਹੀ ਦੇਖਣਾ ਮੈਂ।
ਉੱਪਰਲੀ ਉੱਪਰਲੀ ਮੰਜ਼ਿਲ ਤੇ ਜਾਣਾ ਪੈਣਾ ਤੈਨੂੰ, ਟੋਇਜ਼ ਵਾਲਿਆਂ 'ਚ।
ਇਹ ਤਾਂ ਨਾ ਕਈ ਚੀਜ਼ਾਂ ਬਣਦੀਆਂ, ਉਹ ਨਹੀਂ ਜਿਹੜਾ ਕੱਲਾ ਸਿੰਗਲ, ਜਿਵੇਂ ਗੱਡੀ 'ਚ ਵੀ ਰੱਖ ਹੋ ਜਵੇ।
ਹਾਂ, ਚੱਲ ਫਿਰ ਉੱਪਰ ਚੱਲ ਹੁਣ। ਲਓ ਜੀ, ਆਹ ਆਈਟਮ ਪਰ ਖੜ ਗਿਆ ਕੰਮ ਆ ਕੇ। ਕੀ ਕੀ ਹੈ ਇਹਦੇ 'ਚ, ਕੀ ਕੀ ਬਣਦਾ? ਮਤਲਬ ਇਹ ਇਲੈਕਟ੍ਰੋਨਿਕ ਵਿਦਆਊਟ ਇਲੈਕਟ੍ਰੋਨਿਕ ਹੈ?
ਇਹ ਵਿਦਆਊਟ ਇਲੈਕਟ੍ਰੋਨਿਕ ਹੈ।
ਅੱਛਾ,
ਨਾ ਨਾ
ਇੱਕ ਤਾਂ ਆਹ ਬਣ ਜਾਂਦਾ ਫੀਡਰ ਵਾਲਾ, ਵੀ ਜਿਹਦਾ ਫੀਡਰ ਪਿਲਾਉਣਾ ਹੈ, ਇਹ 'ਚ ਬਿਠਾ ਕੇ ਪਿਲਾ ਸਕਦੇ ਹਾਂ।
ਹਾਂ
ਇਹ ਕੈਰੀ ਕਰਕੇ ਲੈ ਕੇ ਜਾ ਸਕਦੇ ਹਾਂ।
ਹਾਂ ਹਾਂ
ਇੱਕ ਬੇਬੀ ਸੀਟ ਬਣ ਜਾਏਗੀ ਇਹਦੇ ਸਟੈਂਡ ਲੱਗ ਕੇ, ਇੱਕ ਕਾਰ ਸੀਟ ਵੀ ਬਣ ਜਾਏਗੀ, ਫਿਰ ਰੋਕਿੰਗ ਸੀਟ ਵੀ ਬਣ ਜਾਏਗੀ।
ਹਾਂ ਹਾਂ।
ਇੱਕ ਬਾਥਿੰਗ ਲਈ ਵੀ ਯੂਜ਼ ਕਰ ਸਕਦੇ ਨਲਾਉਣਾ ਵਗੈਰਾ ਵਗੈਰਾ ਸਟੈਂਡ ਲਾ ਕੇ।
ਨਹਾਉਣ ਵੇਲੇ ਠੀਕ ਆ, ਕੱਪੜਾ ਕੁੱਪੜਾ ਦਾ ਉਤਰ ਜੂ ਸਾਰੇ ਵਿੱਚ ਤੇ ਜਦੇ।
ਹਾਂ ਹਾਂ ਅਤੇ ਇਹ ਸਵਿੰਗ ਬਣ ਜਾਏਗਾ, ਰੱਸੀ ਦਿੱਤੀ ਹੋਈ ਹੈ, ਟੰਗ ਦਿਓ ਰੱਸੀ ਨਾਲ, ਝੂਲੇ ਟਾਈਪ ਜਿੱਦਾਂ ਸਵਿੰਗ ਕਰੀ ਜਾਊਗਾ।
ਹਾਂ, ਠੀਕ ਹੈ ਠੀਕ ਹੈ
ਮੋਸਕੀਟੋ ਨੈੱਟ ਵਗੈਰਾ ਹੈਗੇ ਆ, ਤੁਸੀਂ ਬੈੱਡ ਟਾਈਪ ਬਣਾ ਸਕਦੇ ਆ, ਲਟਾ ਦਿਓ ਨੈੱਟ ਲਾ ਕੇ।
ਠੀਕ। ਹਾਂ,
ਪਰੈਮਾ ਵੀ ਰੱਖ ਸਕਦੇ ਆ ਅਤੇ ਬਾਊਂਸਰ ਬਣ ਜਾਏਗਾ, ਜਿੱਦਾਂ ਸਟੈਂਡ ਵਗੈਰਾ ਲੱਗ ਜਾਏਗਾ, ਪ੍ਰੋਪਰ ਉੱਪਰੋਂ ਕੱਪੜਾ ਲੱਗ ਜਾਏਗਾ।
ਹੂੰ।
ਤੁਸੀਂ ਚੇਅਰ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ।
ਜੇ ਆਪਾਂ ਇਹ ਖੋਲ ਕੇ ਦੇਖਣਾ ਹੋਵੇ ਸਾਰਾ ਸਮਾਨ ਵਿੱਚ।
ਇਹਦੇ 'ਚ ਹੁਣ ਕਿੰਨੀ?
ਹਾਂ, ਉਹ ਤਾਂ ਤੁਹਾਨੂੰ ਚੈੱਕ ਕਰਾ ਕੇ ਦਊਂਗੇ ਆਪਾਂ। ਉਹ ਚੈੱਕ ਕਰਾ ਕੇ, ਜਿੱਦਾਂ ਸਟੈਂਡ ਹੋ ਗਿਆ,
ਹਾਂ, ਚੈੱਕ ਵੀ ਕਿਤੇ ਮਾੜੀ ਮੋਟੀ।
ਹਾਂ ਹਾਂ,
ਰੱਸੀ ਹੋ ਗਈ, ਤੁਹਾਨੂੰ ਸਾਰਾ ਚੈੱਕ ਕਰਾਉਂਗੇ।
ਹੂੰ ਆਹ ਚੀਜ਼ ਪਹਿਲਾਂ ਸਾਨੂੰ ਦੱਸ ਦਿਓ ਵੀ ਕਿੱਦਾਂ ਵੀ ਬਣੂਗੀ।
ਉਹ ਤਾਂ ਇਹ ਤਾਂ ਬਣੀ ਬਣਾਈ ਹੁੰਦੀ ਹੈ,
ਅੱਛਾ,
ਹੂੰ।
ਇਹ ਤਾਂ ਬਣੀ ਬਣਾਈ, ਬਾਕੀ ਚੀਜ਼ਾਂ ਤੁਹਾਨੂੰ ਲਾਉਣੀਆਂ ਪੈਂਦੀਆਂ ਸਾਰੀਆਂ ਚੀਜ਼ਾਂ।
ਇਹ ਲਾਉਣੀਆਂ ਪੈਣੀਆਂ ਜਾਂ ਨਾਲ ਦੀ ਨਾਲ ਜੁਆਇੰਟ ਕਰਨੇ ਪੈਣੇ। ਜੇ ਸਟੋਲਰ ਬਣਾਉਣਾ ਤਾਂ ਇਦਾਂ ਦਾ ਵਰਤ ਵਰਤਣਾ, ਜੇ ਚੇਅਰ ਬਣਾਉਣੀ ਤਾਂ ਇਹੋ ਜਿਹਾ ਸਟੈਂਡ ਵਿੱਚ ਫਿਕਸ ਕਰਨਾ ਪੈਣਾ, ਜੇ ਹਾਂ ਨੈਟ ਆਪ ਲਾਉਣਾ।
ਹਾਂਜੀ ਹਾਂਜੀ। ਹੂੰ ਜੇ ਨੈੱਟ ਲਾਉਣਾ ਤਾਂ ਨੈੱਟ ਦਿੱਤਾ ਹੈ, ਨੈੱਟ ਤੁਸੀਂ ਲਾ ਸਕਦੇ ਹੋ ਬਾਅਦ 'ਚ।
ਇਹਦੇ ਵਿੱਚ ਆ ਰੱਸੀਆਂ ਪਈਆਂ ਉੱਪਰ, ਛੱਤ ਪਰ ਕੁੰਡੀ ਫਸਾ ਕੇ ਉਹਦੇ 'ਚ।
ਜੇ ਤਾਂ ਹਾਂ ਹਾਂ ਸਾਰਾ ਕੁਛ ਹੈ।
ਇੱਕ ਚੀਜ਼ ਤਾਂ ਬਣੀ ਵੀ ਹੋਣੀ ਇਹਦੀ, ਬਾਕੀ ਤਾਂ ਆਪ ਬਣਾਉਣੀਆਂ ਸਾਰੀਆਂ।
ਚਲੋ ਫਿਰ।
ਨਹੀਂ, ਆਹ ਹੁਣ ਜਿਹੜੀਆਂ ਇਹਦੀਆਂ ਪਾਈਪਾਂ ਪੂਪਾਂ ਜੀਆਂ ਹੈ।
ਨਹੀਂ ਨਹੀਂ, ਆਹ ਤਾਂ ਪ੍ਰੈਮ ਹੈ ਜੀ, ਆਹ ਤਾਂ ਪ੍ਰੈਮ ਦੇ ਵਿੱਚ ਫਿੱਟ ਕਰਕੇ ਦਿਖਾਇਆ ਇਹਨਾਂ ਨੇ ਵੀ ਤੁਸੀਂ ਰੱਖ ਸਕਦੇ ਆ। ਜਿੱਦਾਂ ਪ੍ਰੈਮ ਹੁੰਦੇ, ਆਹ ਚੀਜ਼ ਨਹੀਂ ਹੈ, ਆਹ ਚੀਜ਼ ਹੁੰਦੀ ਹੈ।
ਅੱਛਾ, ਇਹ ਚੀਜ਼ ਨਹੀਂ ਹੈਗੀ। ਹਾਂ ਹਾਂ ਹਾਂ, ਠੀਕ ਆ।
ਇੱਕ ਸਟੈਂਡ ਹੁੰਦਾ ਹੈ, ਰੱਸੀ ਹੁੰਦੀ ਹੈ, ਜਾਲੀ ਹੁੰਦੀ ਹੈ ਅਤੇ ਆਹ ਬਣੀ ਬਣਾਈ ਹੁੰਦੀ ਹੈ।
ਹਾਂ, ਨਹੀਂ ਮੈਨੂੰ ਤਾਂ ਇਹਦਾ ਮਾ
ਡਿਸਕਾਊਂਟ ਵਗੈਰਾ ਤਾਂ ਹੋਊ
ਡਿਸਕਾਊਂਟ ਕਰਕੇ ਦੱਸ ਰਿਹਾ ਮੈਂ ਤੁਹਾਨੂੰ। ਆਹ ਕੰਪਨੀ ਪ੍ਰਾਈਸ ਤਾਂ ਜ਼ਿਆਦਾ ਹੁੰਦਾ, ਛੱਬੀ ਸੌ ਪੱਚੀ ਰੁਪਏ, ਆਪਣਾ ਸਾਢੇ ਸੋਲਾਂ ਸੌ ਲੱਗਿਆ ਹੋਇਆ।
ਉਹ ਕੰਪਨੀ ਵਾਲਾ ਤਾਂ ਬਹੁਤ ਕੁਛ ਲਿਖ ਦਿੰਦੇ, ਕੰਪਨੀ ਵਾਲਾ ਤਾਂ ਇੱਥੇ ਪੰਜਾਹ ਹਜ਼ਾਰ ਲਿਖ ਦੇਵੇ, ਫਿਰ ਫਿਰ ਕਿਆ ਹੋ ਜਾਊਗਾ?
ਫਿਰ ਵੀ
ਉਹਦਾ ਕੋਈ ਫਰਕ ਹੀ ਨਹੀਂ ਪੈਣਾ ਹੈਗਾ। ਕੰਪਨੀ ਦਾ ਬਹੁਤ ਕੁਛ ਲਿਖਦੀ, ਰੇਟ ਫੇਟ ਤਾਂ ਫਿਰ ਕਰਨੀ ਪੈਂਦਾ। ਕਿ ਕਿਆ ਕਰਨਾ, ਇਹੀ ਕਰਨਾ ਫਿਰ ਹੁਣ।
ਚੱਲ ਥੋੜਾ। ਹਾਂ, ਇਹੀ ਕਰਨਾ।
ਦੇਖ ਲਓ, ਬਾਕੀ ਕੰਪਿਊਟਰ 'ਚ ਦੇਖ ਲੈਂਦੇ ਸਕੈਨ ਕਰੇ ਕਿੰਨਾ ਡਿਸਕਾਊਂਟ ਹੋਊਗਾ।
ਹਾਂ,
ਹਾਂ, ਪੈਕਿੰਗ ਕਰਵਾਉਣੀ ਆ ਅਸੀਂ ਸਾਰੇ ਸਮਾਨ ਦੀ।
ਕੋਈ ਨਹੀਂ, ਕਰ ਦੂੰਗਾ।
ਚੱਕ ਲੈ ਫਿਰ ਇਹਨੂੰ ਵੀਰ ਮੇਰਾ, ਉੱਧਰ ਨੂੰ ਕਰ ਲੈ ਇਹਨੂੰ ਗਾਹਾਂ ਨੂੰ। ਸਾਡਾ ਨੰਬਰ ਲਾ ਦੇ, ਬਾਹਰ ਹਨੇਰਾ ਹੋ ਚੱਲਿਆ, ਹਨੇਰੇ 'ਚ ਲੱਗਦਾ ਡਰ ਮੈਨੂੰ।
ਹੋਰ
ਹਾਂ,
ਆ ਵੀ ਹੋਣਾ ਜੀ।
ਹਾਂ, ਸਾਰਾ ਸਮਾਨ ਲੈਣਾ।
ਆ ਵੀ ਨਾਲ ਕਰ।
ਹੋਈ ਸਾਈਡ ਨੂੰ ਉਹਨਾਂ ਸਕੈਨ ਕਰਨਾ ਉਹਨਾਂ ਨੂੰ, ਹੁਣੇ ਲਾਜੂ ਪਤਾ ਕਿੰਨਾ ਕੁ ਡਿਸਕਾਊਂਟ ਹੁੰਦਾ।
ਹਾਂਜੀ, ਇੱਕ ਮਿੰਟ।
ਕਿੰਨਾ ਮੈਂ
ਉਹ ਬੱਲੇ ਸਸਤੇ ਹੀ ਪੈ ਗਿਆ ਤਾਂ।
ਪੰਦਰਾਂ ਸੌ ਪੰਦਰਾਂ ਸੌ ਦਾ ਪਿਆ।
ਉਹ ਵੀ ਪੰਦਰਾਂ, ਉਹ ਵੀ ਤਾਂ ਪੰਦਰਾਂ ਸੌ ਹੀ ਦੱਸਿਆ ਤਾਂ ਯਾਰ, ਇੰਨਾ ਡਿਸਕਾਊਂਟ ਕਾਹਨੂੰ ਕਰਨਾ ਤਾ?
ਹਾਂ, ਮੈਂ ਡਿਸਕਾਊਂਟ ਕਰਕੇ।
ਹੋ ਗਿਆ ਕੁਛ ਡਿਸਕਾਊਂਟ ਕਿ ਕਹਿੰਦੇ ਪੂਰੇ ਰੇਟ ਪਰੇ ਲੱਗ ਗਿਆ?
ਨਹੀਂ ਨਹੀਂ, ਪੂਰੇ ਰੇਟ ਨਹੀਂ ਲੱਗ ਦੱਸਣਗੇ।
ਅੱਛਾ, ਮੈਂ ਕਹਿੰਦਾ ਸਾਰਿਆਂ ਦਾ ਇਕੱਠਿਆਂ ਦੇ ਕਰ ਦਿੰਦਾ ਇਹਨਾਂ ਨੇ ਵੀ ਇੰਨਾ ਕੁ ਛੱਡ ਦਿੰਦੇ ਤੁਹਾਨੂੰ।
ਨਹੀਂ ਸਰ, ਉਹ ਤੁਸੀਂ ਬਿੱਲ 'ਚ ਦੇਖ ਸਕਦੇ। ਕਿੰਨਾ ਦੱਸ ਦੇਣੇ ਜ਼ਰੂਰੀ।
ਉਹਦਾ ਕੋਈ ਤੂੰ ਪੈਂਤੀ ਸੌ ਵੀ ਦੇ ਸਕਦੇ ਉਹਦਾ ਤੂੰ।
ਮੋਬਾਈਲ ਨੰਬਰ ਮੋਬਾਈਲ ਨੰਬਰ ਛਿਆਨਵੇਂ ਛੇ ਚੁਤਾਲੀ
ਚੁਰਾਨਵੇਂ ਛੇ ਚੁਤਾਲੀ।
ਸਤਾਸੀ ਇੱਕ ਉਨੱਤੀ।
ਚਲੋ ਹੁਣ ਇਹਨਾਂ ਨੂੰ ਪੈਕ ਕਰਨਾ ਕਿ ਕਰਨਾ?
ਪੈਕਿੰਗ ਕਰਵਾਉਣੀ ਹੈ ਸਾਰਿਆਂ ਦੀ ਉੱਥੋਂ।
ਯਾਰ ਪੈਕ ਕਰ ਦੋ।
ਕਾਹਦੇ ਲਈ? ਬਸ ਆਪ ਵਿੱਚ ਦੇਖਣਾ ਸਮਾਨ।
ਚਲੋ ਹੁਣ ਗੂਗਲ ਪੇ ਕਰਨਾ ਕਿ ਹੈਗਾ ਕੈਸ਼ ਤੇਰੇ ਕੋਲ?
ਨਾ, ਬਾਈ ਨੂੰ ਫੋਨ ਕਰੋ।
ਅੱਛਾ ਚਲ,
ਆ ਪੈਕ ਕਰਨਾ ਹੈ ਸਟਾਕ ਸਾਰਾ ਸਾਰਾ ਕੁਝ ਪੈਕ ਕਰਨਾ।
ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਪੈਕ ਕਰਨਾ।
ਹਾਂਜੀ।
ਆਓ ਜੀ।
ਮੇਰਾ ਨਿਸ਼ਾਨਾ ਦੇਖੋ ਜੀ ਕਿੰਨਾ ਕਾਇਮ ਹੈ, ਟਿਕਾਣੇ ਤੀਰ ਮਾਰੇ ਵੇ ਮੈਂ। ਆਹ ਦੇਖੋ, ਬਾਬੇ ਨਾਨਕ ਨੇ ਪੂਰੀ ਕਿਰਪਾ ਰੱਖੀ, ਉਹ ਵੀ ਸਾਡੇ ਤੀਰ ਟਿਕਾਣੇ ਪਰੇ ਆ ਮਹਾਰਾਜ।
ਹਾਂ, ਡੱਬੇ 'ਚ ਕਰਨਾ ਨਾ। ਆਪਾਂ ਇਹ ਅਲੱਗ, ਇਹ ਅਲੱਗ ਅਲੱਗ ਹੈ। ਇਹ ਨਾ ਅਲੱਗ ਡੱਬੇ 'ਚ ਪਾ ਦਿਓ ਇਕੱਠੇ ਕਰਕੇ। ਜਿਹੜੀ ਮੈਂ ਰੈੱਡ ਚੀਜ਼ ਲਿਖੀ ਆ, ਉਹ ਪਾ ਦਿਓ ਜ਼ਰੂਰ। ਠੀਕ ਆ, ਆਹ ਅਲੱਗ ਡੱਬਾ, ਇਹਦੇ ਵਿੱਚ ਦਸਤਾਨੇ ਨੇ। ਬਨੈਣ ਪਾਤੀ ਨਾ, ਠੀਕ ਹੈ। ਆ ਵੀ ਲੈਦਾ ਪੈਕ ਕਰਨਾ, ਆ ਵੀ ਲੈਦਾ ਪੈਕ ਕਰਨਾ, ਆ ਵੀ ਲੈਦਾ ਪੈਕ ਕਰਨਾ, ਉਹ ਵੀ ਲੈਦਾ ਪੈਕ ਕਰਨਾ।
ਸਾਰੇ ਲੈਦੇ ਲੈਦੇ ਕਰ ਦਿਓ ਜੀ ਪੈਕ।
ਉੱਪਰ ਸਟਾਕ ਵਾਲਾ ਕਰਨਾ ਪਊਗਾ।
ਕਿਆ ਕਿਆ ਇਹਦੇ 'ਚ ਹੁਣ ਖੋਲ ਕੇ ਤਾਂ ਦਿਖਾ ਦਿਓ ਇੱਕ ਵਾਰ। ਆਹ ਤਾਂ ਮੈਂ ਦੇਖ ਲਿਆ, ਇਹਦਾ ਮੈਂ ਸਾਰਾ ਕੁਛ ਬਣਾ ਲਿਆ, ਕਿਹੜੇ ਸਟੈਂਡ ਆ, ਕਿਹੜਾ ਕੁਛ ਇਹਦੇ 'ਚ ਕਿਆ ਹੈਗਾ ਕਿਆ ਨਹੀਂ, ਕਿਹੜੀ ਰੱਸੀ ਕਿਹੜੇ ਤੇ ਉਹ ਆ।
ਹਾਂ, ਰੁਮਾਲ ਲਿਫਾਫਾ ਤਾਂ ਪਾ ਲਓ। ਉਹ ਲਿਫਾਫੇ ਦੇ ਵਿੱਚ ਪਾ ਕੇ ਸਾਰਾ ਸਮਾਨ। ਕਿੱਥੇ ਹੈ ਨਹੀਂ?
ਬਸ ਆਹੀ ਇੰਨਾ ਕੁ ਪ੍ਰੋਜੈਕਟ ਆ ਇਹ।
ਹੂੰ, ਬਾਕੀ ਇੱਕ ਆਹ ਸਟੈਂਡ ਹੈਗਾ। ਪੈਕ।
ਹਾਂ।
ਆ ਰੱਖ ਦਿਓ ਵਿੱਚ ਇੱਕ। ਹਾਂ।
ਇਹ ਵੀ ਜਾਲੀ ਹੈ, ਬਾਕੀਆਂ ਰੱਸੀ ਹੈ ਜੀ।
ਹੂੰ ਰੱਸੀਆਂ ਪਈਆਂ ਵਿੱਚ।
ਰੱਸੀਆਂ ਲੈ ਕੇ ਆ ਰਹੇ ਤੁਹਾਡੇ ਡਬ ਹੁਣ।
ਹਾਂ, ਲਾ ਪਾ ਦੋ ਉਹਨੂੰ, ਵਿੱਚੇ ਪਾ ਦੋ ਫਿਰ। ਰੱਸੀਆਂ ਵੀ ਵਿੱਚੇ ਪੈਣੀਆਂ ਤੇ ਨਾ ਉਹ।
ਹਾਂਜੀ ਹਾਂਜੀ, ਰੱਸੀ ਹੈ।
ਨਹੀਂ, ਇਹ ਵਾਈਟ ਕਲਰ ਚ ਹੋਰ ਕਲਰ ਚ ਨਹੀਂ ਮਿਲੂਗਾ?
ਕਲਰ ਹੋਰ ਦੇਖ ਲਵਾਂ?
ਹਾਂ, ਵਾਇਰਲੈਸ ਵਾਈਟ ਛੇਤੀ ਮੈਲਾ ਹੋ ਜਾਂਦਾ ਨਾ, ਫਿਰ ਕ- ਕੰਮ ਹੋਊਗਾ ਖਰਾਬ ਫਿਰ।
ਉਹ ਨਹੀਂ ਕਲਰ ਹੈ। ਕੋਈ ਨਹੀਂ।